ਪੰਜਾਬ ਦੇ ਕਿਸਾਨ ਦਿੱਲੀ ਲਈ ਤੁਰ ਪਏ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸੜਕਾਂ ਤੇ ਬਸ ਟਰਾਲੀਆਂ ਹੀ ਟਰਾਲੀਆਂ ਤੁਹਾਨੂੰ ਨਜ਼ਰ ਆਉਣਗੀਆਂ। sarwansinghpandher ਦੀ ਅਗਵਾਈ ਦੇ ਵਿੱਚ ਇਹ ਕਾਫਿਲਾ ਫਤਿਹਗੜ੍ਹ ਸਾਹਿਬ ਤੋਂ ਤੁਰਿਆ ਸੀ। ਸ਼ੰਭੂ ਬਾਰਡਰ ਇਹਨਾਂ ਨੇ ਪਹੁੰਚਣਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਕਿਸਾਨਾਂ ਦੀਆਂ ਟਰਾਲੀਆਂ ਹੀ ਨਜ਼ਰ ਆ ਰਹੀਆਂ ਨੇ। ਹਾਲਾਂਕਿ ਸਰਕਾਰ ਨੇ ਵੀ ਇੰਤਜ਼ਾਮ ਪੂਰੇ ਕੀਤੇ ਨੇ। ਸ਼ੰਭੂ ਬਾਰਡਰ ਤੇ ਖਾਸ ਕਰਕੇ ਤਿਆਰੀਆਂ ਕੀਤੀਆਂ ਗਈਆਂ ਨੇ, ਪਰ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਦੀਆਂ ਤਿਆਰੀਆਂ ਦੇ ਵਿੱਚ ਵੀ ਕੋਈ ਕਮੀ ਨਜ਼ਰ ਨਹੀਂ ਆ ਰਹੀ ਹੈ। ਇੱਕ ਲੰਬਾ ਕਾਫਿਲਾ ਹੈ, ਚਾਹੇ ਇੱਧਰ ਹੋਵੇ ਚਾਹੇ ਉੱਧਰ, ਹੁਣ ਹਰ ਪਾਸੇ ਕਿਸਾਨ ਹੀ ਕਿਸਾਨ ਤੁਹਾਨੂੰ ਨਜ਼ਰ ਆਉਣਗੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਇਹ ਕਾਫਿਲੇ ਦੀ ਸ਼ੁਰੂਆਤ ਹੈ। ਕਾਫਿਲੇ ਦੀ ਅਗਵਾਈ ਕਰ ਰਹੇ ਨੇ sarwansinghpandher ਅਤੇ ਇਸ ਕਾਫਿਲੇ ਦੇ ਵਿੱਚ ਟਰਾਲੀਆਂ ਜੁੜਦੀਆਂ ਹੀ ਜਾ ਰਹੀਆਂ ਨੇ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਜਿੰਨੀਆਂ ਟਰਾਲੀਆਂ ਅੱਗੇ ਨੇ, ਉਨੀਆਂ ਟਰਾਲੀਆਂ ਪਿੱਛੇ ਵੀ ਨਜ਼ਰ ਆ ਰਹੀਆਂ ਨੇ। ਨਾਲ ਹਰੇ ਝੰਡੇ ਨੇ, ਕਿਸਾਨੀ ਝੰਡੇ ਨੇ, ਜੋ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਦੇ ਅੱਗੇ ਲਗਾ ਕੇ ਜਾ ਰਹੇ ਨੇ। ਪਿਛਲੀ ਵਾਰ ਦਾ ਨਜ਼ਾਰਾ ਵੀ ਬਿਲਕੁਲ ਕੁਝ ਇਸ ਤਰ੍ਹਾਂ ਦਾ ਹੀ ਸੀ। ਇਸ ਵਾਰ ਕਿਸਾਨਾਂ ਦੇ ਨਾਲ ਸਰਕਾਰ ਨੇ ਗੱਲ ਜ਼ਰੂਰ ਕੀਤੀ, ਤਿੰਨ ਮੰਤਰੀ ਚੰਡੀਗੜ੍ਹ ਆਏ, ਭੱਜੇ ਭੱਜੇ ਗੱਲਬਾਤ ਜ਼ਰੂਰ ਤੋਰੀ, ਪਰ ਗੱਲ ਦਾ ਕੋਈ ਹੱਲ ਨਹੀਂ ਨਿਕਲਿਆ, ਕਿਉਂਕਿ ਜੇ ਹੱਲ ਨਿਕਲਿਆ ਹੁੰਦਾ ਤਾਂ ਹਾਲਾਤ ਇਸ ਤਰ੍ਹਾਂ ਦੇ ਨਾ ਹੁੰਦੇ, ਇਸ ਤਰ੍ਹਾਂ ਕਿਸਾਨ ਸੜਕਾਂ ਤੇ ਨਾ ਹੁੰਦੇ, ਨਾ ਹੀ ਲੋਕ ਖੱਜਲ ਖੁਆਰ ਹੁੰਦੇ, ਨਾ ਹੀ ਕਿਸਾਨ ਪਰੇਸ਼ਾਨ ਹੁੰਦੇ ਤੇ ਨਾ ਹੀ ਸਰਕਾਰ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਹਨਾਂ ਕਿਸਾਨਾਂ ਨੇ ਸ਼ੰਭੂ ਬਾਰਡਰ ਜਾਣਾ, ਉੱਥੇ ਵੀ ਇੰਤਜ਼ਾਮ ਪੂਰੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਦੀਆਂ, ਜਿਵੇਂ ਕਿਸਾਨ ਤੁਰੇ ਸਨ ਇਹ ਸ਼ੰਭੂ ਬਾਰਡਰ ਪਹੁੰਚਣਗੇ। ਸ਼ੰਭੂ ਬਾਰਡਰ ਤੇ ਬੈਰੀਕੇਡਿੰਗ ਕੀਤੀ ਹੋਈ ਹੈ, ਸੈਵਨ ਲੇਅਰ ਸਿਕਿਉਰਿਟੀ ਉੱਥੇ ਹੈ। ਖਾਸ ਕਰਕੇ ਜੋ ਮੌਕ ਡਰਿਲ ਹੈ ਹਰਿਆਣਾ ਪੁਲਿਸ ਉਹ ਵੀ ਕਈ ਦਿਨਾਂ ਤੋਂ ਕਰ ਰਹੀ ਹੈ, ਉੱਥੇ ਸੁਰੱਖਿਆ ਬਲ ਵੀ ਤਾਇਨਾਤ ਕੀਤੇ ਗਏ ਨੇ। ਤੇ ਹੁਣ ਕਿਸਾਨ ਵੀ ਤੁਰ ਪਏ ਨੇ, ਕਿਉਂਕਿ ਇਹਨਾਂ ਨੇ ਵੀ ਅਹਿਦ ਲਿਆ ਹੈ ਕਿ ਸਰਕਾਰ ਨਾਲ ਆਡਾ ਲਾਇਆ ਤਾਂ ਮੰਗਾਂ ਮਨਵਾਉਣੀਆਂ ਹੀ ਨੇ।